ਕੱਢ ਲੈ, ਕੱਢ ਲੈ ਤੂੰ ਹੁਣ, ਰੌਲਾ ਨਾ ਪਾ। ਇਸ ਕਰਕੇ ਇਹ ਜਿਹੜਾ ਵਿਸ਼ਾ ਸਾਡੇ ਸਾਹਮਣੇ ਖੜੋਤਾ, ਇਹ ਅੱਜ ਵੀ ਉਵੇਂ ਦਾ ਉਵੇਂ ਖੜੋਤਾ। ਕਾਰਨ ਕੀ ਹੈ ਕਿ ਅਸੀਂ ਆਪ
ਉਹ ਜਾਣ ਦਿਓ ਯਾਰ।
ਨਾਲ ਹੀ ਆ।
ਕਾਹਨੂੰ ਖੱਜਲ ਕਰਦੇ ਹੁੰਦੇ ਯਾਰ।
ਬਾਹਰ ਹੀ ਆ ਉਹ ਵੀ।
ਉਹਦੇ ਪਤਾ ਕੀ ਆ, ਉਹਦੀ ਜਿਹੜੀ ਅਸਲ ਹੈਗੀ ਆ ਰਸੀਦ, ਰਜਿਸਟਰੀ ਉਹ ਨਹੀਂ ਮਿਲਦੀ।
ਅੱਜ ਆਇਆ ਕੋਈ ਦੱਸ ਦੇਵੇ, ਕੋਈ ਇਹਨਾਂ ਦਾ ਸਰਕਲ ਪ੍ਰਧਾਨ ਹੀ ਆ ਕੇ ਕਹਿ ਦੇਵੇ ਵੀ ਭਾਈ ਮੈਂ ਬੈਠਾ, ਮੈਂ ਤੁਹਾਡੇ ਨਾਲ। ਤੁਹਾਡੇ ਵਿੱਚ ਕਦੇ ਵੀ ਨਹੀਂ ਆਉਣਗੇ ਇਹ ਲੋਕ। ਅਸੀਂ ਉਹਨਾਂ ਲੀਡਰਾਂ ਦਾ ਰਾਹ ਨਹੀਂ ਰੋਕਿਆ ਜਿਹੜੇ ਪਾਕ ਸਾਫ਼ ਦਾਮਨ ਨੇ। ਜੇ ਉਹ ਸਾਡੇ ਵਿੱਚ, ਸਾਡੀ ਸਥਾ ਦੇ ਵਿੱਚ ਆ ਕੇ ਬਹਿੰਦੇ ਨੇ, ਅਸੀਂ welcome ਕਹਿੰਦੇ ਆ, ਪਰ ਇਹਨਾਂ ਨੂੰ ਆਪ ਦਾ ਪਾਲਾ ਮਾਰਦਾ। ਜਿਵੇਂ ਮੈਂ ਜ਼ਿਕਰ ਕੀਤਾ ਵੀ ਸਾਰੀ ਸਾਰੀ ਰਾਤ ਤਾਂ ਬੀਬੀ ਰੇਤਾ ਵੇਚਦੀ ਹੈ ਨਕੋਦਰ ਵਾਲੀ, ਉਹ ਹੁਣ ਸਾਡੇ ਵਿੱਚ ਕਿੱਦਾਂ ਬਹਿ ਜੂ? ਉਹਨੂੰ ਪਤਾ ਨਹੀਂ ਵੀ ਇੱਥੇ ਗੱਲ ਚੱਲਣੀ ਹੈ ਵੀ ਭਾਈ ਇਹ ਠੇਕੇ ਕਿਹਨਾਂ ਨੂੰ ਗਏ ਨੇ, ਕਿੱਦਾਂ ਗਏ ਨੇ। ਇਹ 2 ਨੰਬਰ ਦੇ ਵਿੱਚ ਰੇਤਾ ਜਿਹੜਾ 5 ਰੁਪਏ ਸਕੁਏਅਰ ਫੁੱਟ ਵਿਕਣਾ, ਉਹ 17-18 ਰੁਪਏ ਸਕੁਏਅਰ ਫੁੱਟ ਵਿਕਣ ਡਿਆ। ਉਹਦੇ ਬਾਰੇ ਕੋਈ ਗੱਲ ਕਰੂਗਾ ਇੱਥੇ? ਉਹ ਆ ਕੇ ਤੁਹਾਡੇ ਸਾਹਮਣੇ ਖੜੀ ਹੋਊਗੀ, ਉਹ ਤੁਹਾਡੇ ਸਾਹਮਣੇ ਬੈਠੀ ਹੋਊ, ਕਦੇ ਲੱਤਾਂ ਦੇ ਭਾਰ ਨਹੀਂ ਝੱਲਣਾ। ਕਿਉਂ? ਕਿਉਂਕਿ ਉਹ ਲੋਕ ਝੂਠੇ ਨੇ। ਇਹ ਹੁਣ ਤੁਸੀਂ ਫੈਸਲਾ ਕਰਨਾ।
ਲੜਨਾ ਬਜ਼ੁਰਗਾਂ ਨੂੰ ਥੋੜਾ ਸੀਗਾ, ਆਪਾਂ ਨੌਜਵਾਨਾਂ ਨੇ ਜਾ ਕੇ ਮੂਹਰੇ ਲੜਨਾ।
ਅੱਜ ਕਾਲ ਸੀਗੀ, ਉਹਦਾ ਸਮਰਥਨ ਦੇਣ ਅਸੀਂ ਆਏ ਹਾਂ।
ਇਹ ਸਮਰਥਨ ਕਿਸ ਚੀਜ਼ ਦਾ ਸਮਰਥਨ ਦਿੰਦੇ ਤੁਸੀਂ?
ਜੋ ਬੰਦ ਦੀ ਕਾਲ ਸੀਗੀ ਅੱਜ, ਸਾਰੇ ਸਾਥੀਆਂ ਨਾਲ ਰਲ ਕੇ ਆਏ ਹਾਂ। ਅਪੀਲ ਕਰਦਾ ਵੀ ਅੱਜ ਬੰਦ ਦੀ ਕਾਲ ਆ, ਇਹਦਾ ਸਮਰਥਨ ਦਿਓ। ਸਾਰਿਆਂ ਦੇ ਰਲ ਮਿਲ ਕੇ ਆਪਾਂ ਸਾਥ ਦਈਏ।
ਸੰਗਤਾਂ।
ਸ਼ੰਭੂ ਔਰ ਖਨੌਰੀ ਬਾਰਡਰ ਤੇ ਅਸੀਂ ਪਰਸੋਂ ਆਪਣੇ ਸਾਥੀਆਂ ਨਾਲ ਗੱਡੀਆਂ ਲੈ ਕੇ ਜਾ ਰਹੇ ਹਾਂ।
ਤੇ ਤੁਸੀਂ ਅਪੀਲ ਵੀ ਕਰਦੇ ਪਏ ਕਿਸਾਨ ਜਥੇਬੰਦੀਆਂ ਨੂੰ ਵੱਧ ਤੋਂ ਵੱਧ ਹੋਰ ਵੀ ਉੱਥੇ ਜਾਣ?
ਸਾਰਿਆਂ ਨੂੰ ਅਪੀਲ ਕਰਦੇ, ਸਾਰੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਅਪੀਲ ਕਰਦੇ ਆ, ਉੱਥੇ ਬਾਰਡਰ ਤੇ ਪਹੁੰਚੋ, ਜਾਂ ਸਾਥ ਹੋਵੇ, ਆਪਾਂ ਲੜਾਈ ਜਿੱਤ ਸਕੀਏ।
ਇਹਦੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਹੈਗੀਆਂ, ਉਹ ਆਪਣੇ ਰੂਲ ਐਂਡ ਰੈਗੂਲੇਸ਼ਨ ਟ੍ਰੈਫਿਕ ਦੇ ਵਿੱਚ ਜਿਹੜਾ ਹੈਗਾ, ਅਸੀਂ ਜ਼ਿਲ੍ਹਾ ਜਲੰਧਰ ਦਿਹਾਤੀ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਟ੍ਰੈਫਿਕ ਡਿਵਰਸ਼ਨ ਪੂਰੇ ਜ਼ਿਲ੍ਹੇ ਵਿੱਚ ਕੀਤੀਆਂ ਗਈਆਂ, ਜਿੱਦਾਂ ਜਿਸ ਤਰ੍ਹਾਂ ਫਿਲੌਰ ਆ, ਰਾਮਗੜ੍ਹ ਚੁੰਗੀ ਤੇ ਕੀਤੀ ਗਈ ਹੈ, ਗੁਰਾਇਆ ਕੀਤੀ ਗਈ ਅੰਡਰਬ੍ਰਿਜ। ਇੱਦਾਂ ਹੀ ਹਰ ਇੱਕ ਸਾਈਡਿੰਗ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ, ਉਹਨੂੰ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਸਾਡੇ ਨਾਕੇ ਵੀ ਲੱਗੇ ਹੋਏ ਆ ਤੇ ਹਲਕਾ ਅਫਸਰ ਵੀ ਲੱਗੇ ਆ। ਤੇ ਜਿਹੜਾ ਕਿ ਪਬਲਿਕ ਨੂੰ ਜਿਹੜੀ ਕੋਈ ਆ ਰਹੀ ਦਿੱਕਤ ਹੈ, ਉਹਨੂੰ ਅਸੀਂ ਮਤਲਬ ਟ੍ਰੈਫਿਕ ਦੇ ਵਿੱਚ ਕੋਈ ਵੀ ਪ੍ਰੋਬਲਮ ਆਵੇ, ਇਸ ਕਰਕੇ ਸਾਰੇ ਨਾਕਾਬੰਦੀ ਕੀਤੀ ਗਈ ਹੈ। ਤੇ ਜਿਹੜੇ ਕੋਈ ਐਮਰਜੈਂਸੀ ਏਅਰਪੋਰਟ ਤੇ ਜਾਂਦੇ ਆ ਜਾਂ ਕੋਈ ਐਮਰਜੈਂਸੀ ਕੋਈ ਮੈਡੀਕਲ ਲਈ ਜਾ ਰਿਹਾ ਕੋਈ ਪੇਸ਼ੈਂਟ ਹੈ, ਉਹਨੂੰ ਮਤਲਬ ਹੈਗੀ ਹੈ ਜਾਣ ਦੀ। ਅਗਰ ਜਾ ਕੇ ਕਿਸੇ ਦਾ ਕੋਈ ਜ਼ਰੂਰੀ ਕੋਈ ਆਪਣੇ ਜੌਬ ਦੇ ਰਿਗਾਰਡਿੰਗ ਕਿਸੇ ਦਾ ਮੈਡੀਕਲ ਹੈ ਜਾਂ ਕਿਸੇ ਦੇ ਇੰਟਰਵਿਊ, ਉਹਨੂੰ ਭੇਜ ਰਹੇ।